ਸ਼ਹੀਦੀ ਦਿਨਾਂ 'ਚ ਚੋਣਾਂ ਕਰਵਾਈਆਂ ਗਈਆਂ। ਚੋਣਾਂ ਕਰਵਾਈਆਂ ਲੋਕਤੰਤਰ ਦਾ ਤੇ ਸਾਡੀਆਂ ਧਾਰਮਿਕ ਭਾਵਨਾਵਾਂ ਦਾ ਕਤਲ ਕਰਕੇ। ਇਸ ਚੋਣ 'ਚ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਕਿ ਜਿਹੜਾ ਵੋਟਰ ਘਰੋਂ ਨਿਕਲਿਆ, ਉਹਨੂੰ ਉਹਦੀ ਵੋਟ ਨਹੀਂ ਲੱਭੀ। ਪਰ ਜਿਸ ਤਰੀਕੇ ਨਾਲ ਇਹ ਚੋਣਾਂ ਕਰਵਾਈਆਂ ਗਈਆਂ, ਜਿਸ ਤਰੀਕੇ ਦੀ ਧਾਂਦਲੀ ਕੀਤੀ ਗਈ ਹੈ ਚੋਣ ਪ੍ਰਬੰਧ ਸਿਸਟਮ 'ਚ, ਇਹ ਕੋਈ ਚੰਗੀਆਂ ਲੋਕ ਰਾਜੀ ਕਦਰਾਂ ਕੀਮਤਾਂ ਨਹੀਂ। ਤੇ ਇਹਨਾਂ ਨੇ ਇਸ ਕਰਕੇ ਕੀਤੀ ਸੀ ਕਿ ਆਪਣਾ ਈਜ਼ੀਲੀ ਮੇਅਰ ਬਣਾ ਸਕਣ, ਕਿਉਂਕਿ ਕੰਮ ਤਾਂ ਕੀਤੇ ਨਹੀਂ, ਕੇਵਲ ਬੋਰਡ ਹੀ ਲਾਏ ਸੀ ਸੜਕਾਂ ਤੇ, ਤੇ ਬੋਰਡਾਂ ਨਾਲ ਵੋਟ ਨਹੀਂ ਪੈਂਦੀ, ਤੇ ਉਹ ਰਿਜ਼ਲਟ ਆਇਆ ਵੀ। ਇਹ ਕਿਹੜੀ ਪ੍ਰੈਕਟਿਸ ਆ ਜੀ? ਕਿਹੜਾ ਕਿਹੜੀ ਡੈਮੋਕ੍ਰੇਸੀ ਆ ਇਹ? ਤੁਸੀਂ ਮੇਅਰ ਦੀ ਆਸ ਕਰਦੇ ਹੋ ਤੇ ਮੈਨੂੰ ਲੱਗਦਾ ਕਿ ਜਿਹੜੇ ਅਗਲੇ ਸਾਲ ਜਿੰਨੇ ਵੀ ਹੁਣ ਰਹਿਣੇ ਆ ਇਹ ਸਰਕਾਰ 'ਚ, ਇਹ ਨੂਰਾ ਕੁਸ਼ਤੀ ਚੱਲਦੀ ਰਹਿਣੀ ਆ। ਪਤਾ ਲੱਗਿਆ ਕਰੂਗਾ ਕਿ ਇੱਕ ਮੇਅਰ ਨੇ ਸਹੁੰ ਚੁੱਕ ਲਈ, ਤਿੰਨ ਮਹੀਨੇ ਰਹਿ ਗਏ, ਫਿਰ ਤਿੰਨ ਮਹੀਨੇ ਬਾਅਦ ਮੇਅਰ ਦੀ ਕੁਰਸੀ ਖਿੱਚੀ ਜਾਇਆ ਕਰੂਗੀ। ਮੈਂ ਬੜੀ ਓਪਨਲੀ ਗੱਲ ਕਹੂੰਗਾ ਕਿ ਜਿਹੜੀ ਸਾਡੀ ਲੀਡਰਸ਼ਿਪ ਹੈ, ਉਹਦੇ 'ਚ ਜਿਹੜੀ ਆਪਸੀ ਕਿਤੇ ਨਾ ਕਿਤੇ ਈਗੋਇਜ਼ਮ ਹੈ, ਉਹ ਵੀ ਇੱਕ ਕਾਰਨ ਰਿਹਾ, ਜਿੱਥੇ ਨਵੇਂ ਯੰਗਸਟਰ ਨੂੰ ਟਿਕਟਾਂ ਦਿੱਤੀਆਂ ਗਈਆਂ, ਉਹਨੂੰ ਪੁਰਾਣੀ ਲੀਡਰਸ਼ਿਪ ਦੀ ਸਪੋਰਟ ਨਹੀਂ ਮਿਲ ਸਕੀ। ਨਹੀਂ ਜੀ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਰਹਿਣਗੇ। ਸੁਖਬੀਰ ਸਿੰਘ ਬਾਦਲ ਹੀ ਵਾਹਦ ਲੀਡਰ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਕਰ ਸਕਦੇ ਆ।
ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਤਕਰੀਬਨ ਦਸ ਦਿਨ ਹੋ ਚੁੱਕੇ ਨੇ ਰੁਝਾਨ ਆਏ ਨੂੰ, ਪਰ ਹਾਲੇ ਤੱਕ ਲੁਧਿਆਣਾ ਸ਼ਹਿਰ ਨੂੰ ਨਗਰ ਨਿਗਮ ਲੁਧਿਆਣਾ ਦਾ ਮੇਅਰ ਨਹੀਂ ਮਿਲਿਆ। ਸਾਡੇ ਨਾਲ ਨੇ ਜਗਬੀਰ ਸਿੰਘ ਸੌਖ਼ੀ, ਹਲਕਾ ਆਤਮ ਨਗਰ ਦੇ ਜਿਹੜੇ ਹਲਕਾ ਇੰਚਾਰਜ ਨੇ ਸ਼੍ਰੋਮਣੀ ਅਕਾਲੀ ਦਲ ਤੋਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਸੌਖ਼ੀ ਸਾਹਿਬ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸੌਖ਼ੀ ਸਾਹਿਬ, ਤਕਰੀਬਨ ਦਸ ਦਿਨ ਹੋ ਚੁੱਕੇ ਨੇ, ਪਰ ਹਾਲੇ ਤੱਕ ਲੁਧਿਆਣੇ ਨੂੰ ਮੇਅਰ ਨਹੀਂ ਮਿਲਿਆ, ਕੀ ਕਹੋਗੇ?
ਪਹਿਲਾਂ ਦੋ ਸਾਲ ਲੁਧਿਆਣਾ ਨਿਵਾਸੀ ਇਹ ਇੰਤਜ਼ਾਰ ਕਰਦੇ ਰਹੇ ਕਿ ਨਗਰ ਨਿਗਮ ਦੀਆਂ ਚੋਣਾਂ ਕਦੋਂ ਹੋਣਗੀਆਂ। ਚੋਣਾਂ ਕਰਵਾਈਆਂ ਲੋਕਤੰਤਰ ਦਾ ਤੇ ਸਾਡੀਆਂ ਧਾਰਮਿਕ ਭਾਵਨਾਵਾਂ ਦਾ ਕਤਲ ਕਰਕੇ। ਸ਼ਹੀਦੀ ਦਿਨਾਂ 'ਚ ਚੋਣਾਂ ਕਰਵਾਈਆਂ ਗਈਆਂ ਔਰ ਇਸ ਚੋਣ 'ਚ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਕਿ ਜਿਹੜਾ ਵੋਟਰ ਘਰੋਂ ਨਿਕਲਿਆ, ਉਹਨੂੰ ਉਹਦੀ ਵੋਟ ਨਹੀਂ ਲੱਭੀ। ਤੇ ਜਿਹੜੀਆਂ ਵੋਟਰ ਲਿਸਟਾਂ ਚੋਣ ਅਮਲੇ ਕੋਲੇ ਪੋਲਿੰਗ ਬੂਥ ਦੇ ਅੰਦਰ ਭੇਜੀਆਂ ਸਟਾਫ ਕੋਲੇ, ਉਹ ਲਿਸਟਾਂ ਹੋਰ ਨੇ। ਜਿਹੜੀਆਂ ਲਿਸਟਾਂ ਲੈ ਕੇ ਗਲੀਆਂ ਦੇ ਵਿੱਚ ਉਮੀਦਵਾਰ ਪ੍ਰਚਾਰ ਕਰਦੇ ਰਹੇ, ਉਹ ਲਿਸਟਾਂ ਹੋਰ ਹੈ। ਤੇ ਇਹਦੇ ਵਿੱਚ ਮਤਲਬ ਬੜੇ ਹੀ ਇੱਕ ਮੈਂ ਸਮਝਦਾ, ਇਹਨੂੰ ਮੈਂ ਪਲੈਨਡ ਤਰੀਕੇ ਨਾਲ ਕਹੂੰਗਾ, ਸੱਤਾ 'ਚ ਬੈਠੀ ਸਰਕਾਰ ਨੇ ਕੋਸ਼ਿਸ਼ ਕੀਤੀ ਕਿ ਜਿੰਨਾ ਕੁ ਵੀ ਖਿਲਵਾੜ ਲੋਕਤੰਤਰ ਦਾ ਹੋ ਸਕਦਾ ਕੀਤਾ ਜਾਵੇ। ਚਲੋ ਰਿਜ਼ਲਟ ਸੰਗਤ ਦੇ ਹੱਥ ਹੁੰਦਾ, ਫਿਰ ਵੀ ਜਨਤਾ ਨੇ ਵੋਟ ਪਾਉਣੀ ਆ। ਮੈਨੂੰ ਇਹ ਗੱਲ ਕਹਿਣ 'ਚ ਕੋਈ ਗੁਰੇਜ਼ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਲੁਧਿਆਣੇ ਦੇ ਨਗਰ ਨਿਗਮ ਚੋਣਾਂ 'ਚ ਹੁੰਗਾਰਾ ਨਹੀਂ ਮਿਲ ਸਕਿਆ, ਇਹ ਇੱਕ ਵੱਖਰਾ ਵਿਸ਼ਾ ਹੈ। ਪਰ ਜਿਸ ਤਰੀਕੇ ਨਾਲ ਇਹ ਚੋਣਾਂ ਕਰਵਾਈਆਂ ਗਈਆਂ, ਜਿਸ ਤਰੀਕੇ ਦੀ ਧਾਂਦਲੀ ਕੀਤੀ ਗਈ ਹੈ ਚੋਣ ਪ੍ਰਬੰਧ ਸਿਸਟਮ 'ਚ, ਇਹ ਕੋਈ ਚੰਗੀਆਂ ਲੋਕ ਰਾਜੀ ਕਦਰਾਂ ਕੀਮਤਾਂ ਨਹੀਂ।
ਤੇ ਇਹਨਾਂ ਨੇ ਇਸ ਕਰਕੇ ਕੀਤੀ ਸੀ ਕਿ ਆਪਣਾ ਈਜ਼ੀਲੀ ਮੇਅਰ ਬਣਾ ਸਕਣ, ਕਿਉਂਕਿ ਕੰਮ ਤਾਂ ਕੀਤੇ ਨਹੀਂ, ਕੇਵਲ ਬੋਰਡ ਹੀ ਲਾਏ ਸੀ ਸੜਕਾਂ ਤੇ, ਤੇ ਬੋਰਡਾਂ ਨਾਲ ਵੋਟ ਨਹੀਂ ਪੈਂਦੀ। ਤੇ ਉਹ ਰਿਜ਼ਲਟ ਆਇਆ ਵੀ। ਜੋ ਵੀ ਹੀਲੇ ਵਰਤੇ, ਉਹ ਹੀਲੇ ਵਰਤ ਕੇ ਮੈਜੋਰਟੀ ਤੋਂ ਘੱਟ ਸੀਟਾਂ ਆਈਆਂ। ਜਲੰਧਰ 'ਚ ਤੇ ਸ਼ਾਇਦ ਫਗਵਾੜੇ, ਅੰਮ੍ਰਿਤਸਰ ਥਾਵਾਂ ਦੇ ਉੱਤੇ ਉਦੋਂ ਵੀ ਮਾੜਾ ਹਾਲਾਤ ਰਹੇ। ਤੇ ਹੁਣ ਲੋਕਤੰਤਰ ਦਾ ਇੱਕ ਹੋਰ ਕੋਝਾ ਰੂਪ ਸਾਹਮਣੇ ਆ ਰਿਹਾ ਕਿ ਪਹਿਲਾਂ ਸਾਡੇ ਅਕਾਲੀ ਦਲ ਦੇ ਸਾਡੇ ਜਿਹੜੇ ਕੌਂਸਲਰ ਜਿੱਤੇ ਆ, ਚਤਰਵੀਰ ਸਿੰਘ ਜੀ, ਕਮਲ ਅਰੋੜਾ ਜੀ ਨੂੰ, ਉਹਨਾਂ ਨੂੰ ਪਹਿਲਾਂ ਝੂਠਾ ਮੁਕੱਦਮਾ ਦਰਜ ਕਰਕੇ ਡਰਾ ਕੇ ਸ਼ਾਮਲ ਕਰਨ ਦਾ ਯਤਨ ਕੀਤਾ, ਉਹ ਵਾਪਸ ਆ ਗਏ। ਫਿਰ ਸ਼ਾਇਦ ਕਾਂਗਰਸ ਪਾਰਟੀ ਦਾ ਕੋਈ ਜਗਦੀਸ਼ ਦੀਸ਼ਾ ਜੀ ਹੈ, ਉਹਨਾਂ ਨੂੰ ਉਹ ਸਾਡੇ ਲੁਧਿਆਣੇ ਤੱਕ ਆਵਾਜ਼ ਹੀ ਚੱਲ ਪਈ ਸੀ, ਦੀਸ਼ਾ ਆ ਗਿਆ, ਦੀਸ਼ਾ ਚਲੇ ਗਿਆ, ਦੀਸ਼ਾ ਆ ਗਿਆ, ਦੀਸ਼ਾ ਚਲੇ ਗਿਆ। ਇਹ ਉਹ ਚੌਧਰੀ ਭਜਨ ਲਾਲ ਦੇ ਵੇਲੇ ਵਾਲੇ ਹਰਿਆਣੇ ਦਾ ਆਇਆ ਰਾਮ ਗਿਆ ਰਾਮ ਯਾਦ ਕਰਾਤਾ। ਇਹ ਕਿਹੜੀ ਪ੍ਰੈਕਟਿਸ ਆ ਜੀ? ਕਿਹੜਾ ਕਿਹੜੀ ਡੈਮੋਕ੍ਰੇਸੀ ਆ ਇਹ? ਤੁਸੀਂ ਮੇਅਰ ਦੀ ਆਸ ਕਰਦੇ ਹੋ ਤੇ ਮੈਨੂੰ ਲੱਗਦਾ ਕਿ ਜਿਹੜੇ ਅਗਲੇ ਸਾਲ ਜਿੰਨੇ ਵੀ ਹੁਣ ਰਹਿਣੇ ਆ ਇਹ ਸਰਕਾਰ 'ਚ, ਇਹ ਨੂਰਾ ਕੁਸ਼ਤੀ ਚੱਲਦੀ ਰਹਿਣੀ ਆ। ਪਤਾ ਲੱਗਿਆ ਕਰੂਗਾ ਕਿ ਇੱਕ ਮੇਅਰ ਨੇ ਸਹੁੰ ਚੁੱਕ ਲਈ, ਤਿੰਨ ਮਹੀਨੇ ਰਹਿ ਗਏ, ਫਿਰ ਤਿੰਨ ਮਹੀਨੇ ਬਾਅਦ ਮੇਅਰ ਦੀ ਕੁਰਸੀ ਖਿੱਚੀ ਜਾਇਆ ਕਰੂਗੀ। ਉਹਦੇ ਵਿੱਚ ਜਿਹੜਾ ਭੁਗਤਣਾ ਆ, ਉਹ ਸਾਡਾ ਸ਼ਹਿਰ ਨਿਵਾਸੀ ਭੁਗਤੂਗਾ। ਅਸੀਂ ਪਹਿਲਾਂ ਵੀ ਭੁਗਤ ਰਹੇ ਹਾਂ। ਤੇ ਇਸ ਕਰਕੇ ਕੋਈ ਲੋਕਤੰਤਰੀ ਕਦਰਾਂ ਕੀਮਤਾਂ ਤੇ ਨਹੀਂ ਗੱਲ ਹੋਈ। ਮੇਅਰ ਨਹੀਂ ਮਿਲਣਾ ਸੀ ਕਿਉਂਕਿ
ਬਟ ਆਮ ਆਦਮੀ ਪਾਰਟੀ ਦੇ ਕਹਿ ਰਹੇ ਵੀ ਮੇਅਰ ਬਣਨਾ ਸਾਡਾ ਤੈਅ ਹੈ, ਪਰ ਹਾਲੇ ਤੱਕ ਮੇਅਰ ਨਹੀਂ ਮਿਲਿਆ। ਕਾਰਨ ਕੀ ਹੋ ਸਕਦਾ? ਅਕਾਲੀ ਦਲ ਦਾ ਗ੍ਰਾਫ ਬੜਾ ਥੱਲੇ ਗਿਆ, ਪਰ ਅਕਾਲੀ ਦਲ ਦੀ ਵੋਟ ਪਰਸੈਂਟੇਜ ਵਧੀ ਹੈ, ਇਹ ਕਹਿ ਸਕਦੇ ਆਪਾਂ?
ਬਿਲਕੁਲ ਜੀ, ਸਾਡੀ ਵੋਟ ਪਰਸੈਂਟੇਜ ਵਿਧਾਨ ਸਭਾ ਚੋਣਾਂ ਤੋਂ ਬਾਅਦ ਐਮਪੀ ਚੋਣਾਂ 'ਚ ਤੇ ਹੁਣ ਨਗਰ ਨਿਗਮ ਦੇ ਵਿੱਚ ਵੋਟ ਸ਼ੇਅਰ 'ਚ ਸਾਡੇ ਵਾਧਾ ਹੋਇਆ ਹੈ। ਔਰ ਅਸੀਂ ਖੁਦ ਜਿਹੜੀ ਅਸੀਂ ਆਪਣੀ ਪੜਚੋਲ ਕਰ ਰਹੇ ਹਾਂ ਕਿ ਸਾਡੇ ਕੋਲੋਂ ਕਿੱਥੇ ਕਿੱਥੇ ਪ੍ਰੋਪਰ ਕਨੈਕਟ ਕਰਨ 'ਚ ਕਮੀਆਂ ਰਹੀਆਂ। ਕੁਝ ਕਮੀਆਂ ਮੈਂ ਬੜੀ ਓਪਨਲੀ ਗੱਲ ਕਹੂੰਗਾ ਕਿ ਜਿਹੜੀ ਸਾਡੀ ਲੀਡਰਸ਼ਿਪ ਹੈ, ਉਹਦੇ 'ਚ ਜਿਹੜੀ ਆਪਸੀ ਕਿਤੇ ਨਾ ਕਿਤੇ ਈਗੋਇਜ਼ਮ ਹੈ, ਉਹ ਵੀ ਇੱਕ ਕਾਰਨ ਰਿਹਾ, ਜਿੱਥੇ ਨਵੇਂ ਯੰਗਸਟਰ ਨੂੰ ਟਿਕਟਾਂ ਦਿੱਤੀਆਂ ਗਈਆਂ, ਉਹਨੂੰ ਪੁਰਾਣੀ ਲੀਡਰਸ਼ਿਪ ਦੀ ਸਪੋਰਟ ਨਹੀਂ ਮਿਲ ਸਕੀ। ਇਹ ਵੀ ਇੱਕ ਕਾਰਨ ਹੋਇਆ। ਤੇ ਚਲੋ ਕੁਝ ਵੱਡੇ ਕਾਰਨ ਨੇ, ਉਹਨਾਂ ਕਾਰਨਾਂ ਤੋਂ ਜਿਹੜੀ ਗੱਲ ਦੀ ਮੈਨੂੰ ਮਨ ਨੂੰ ਤਸੱਲੀ ਹੈ, ਉਹ ਇਹ ਹੈ ਕਿ ਇਹਨਾਂ ਚੋਣਾਂ 'ਚ ਮੈਂ ਸਮੁੱਚਾ ਹਲਕਾ ਆਤਮਨਗਰ ਸਾਰਾ ਹੀ, ਕੁਝ ਵਾਰਡ ਮੈਂ ਦੱਖਣੀ ਹਲਕੇ ਦੇ ਵੀ ਘੁੰਮੇ ਨੇ ਤੇ ਮੈਂ ਵੈਸਟ 'ਚ ਵੀ ਗਿਆ ਔਰ ਕੁਝ ਇਲਾਕੇ ਮੈਂ ਈਸਟ ਵਿੱਚ ਵੀ ਗਿਆ। ਲੋਕਾਂ ਨੇ ਇੱਕ ਗੱਲ ਬੜੀ ਸਪਸ਼ਟ ਕਹੀ ਆ ਕਿ ਖੇਤਰੀ ਪਾਰਟੀ ਦਾ ਹੋਂਦ 'ਚ ਹੋਣਾ ਸ਼੍ਰੋਮਣੀ ਅਕਾਲੀ ਦਲ ਦਾ ਲੋਕਤੰਤਰੀ ਪਿੜ ਦੇ ਵਿੱਚ ਮੌਜੂਦ ਰਹਿਣਾ ਔਰ ਉਸਾਰੂ ਭੂਮਿਕਾ ਨਿਭਾਉਣੀ ਸਾਡੇ ਪੰਜਾਬ ਦੇ ਲਈ, ਖਾਸ ਕਰ ਸਾਡੇ ਬਾਰਡਰ ਏਰੀਆ ਸਰਹੱਦੀ ਸੂਬੇ ਦੇ ਲਈ ਬਹੁਤ ਜ਼ਰੂਰੀ ਹੈ। ਔਰ ਇਸ ਗੱਲ ਦੀ ਮੈਨੂੰ ਬੜੀ ਵੱਡੀ ਤਸੱਲੀ ਹੈ ਕਿ ਵੱਡੀ ਗਿਣਤੀ ਵਿੱਚ ਨੌਜਵਾਨ ਤੇ ਯੂਥ ਇਸ ਵਾਰੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜਿਆ ਵੀ ਹੈ।
ਅਕਾਲੀ ਦਲ ਨੂੰ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਕਿਉਂ ਨਹੀਂ ਮਨਜ਼ੂਰ ਕੀਤਾ ਗਿਆ ਹਾਲੇ ਤੱਕ?
ਨਹੀਂ, ਦੇਖੋ, ਹਰੇਕ ਸਵਾਲ ਦੇ ਨਾਲ ਸਾਨੂੰ ਇਹ ਸਵਾਲ ਕਰ ਲੈਣੇ, ਕੁਝ ਜਿਹੜੇ ਸਵਾਲ ਆ ਉਹ ਪਾਰਟੀ ਪਲੇਟਫਾਰਮ ਤੇ ਔਰ ਇੱਕ ਐਪਰੋਪ੍ਰੀਏਟ ਜਿਹੜੇ ਸਾਡੇ ਸਪੋਕਸਪਰਸਨ ਨੇ ਉਹ ਉਹਨਾਂ ਨੂੰ ਹੀ ਕਰਨੇ ਬਣਦੇ ਆ, ਕਿਉਂਕਿ ਪਾਰਟੀ ਦੀ ਪਾਲਿਸੀ ਪ੍ਰੋਗਰਾਮ ਹੁੰਦੇ ਨੇ, ਉਹ ਉੱਥੇ ਹੀ ਜਵਾਬ ਦੇਣੇ ਜ਼ਿਆਦਾ ਸਹੀ ਨੇ। ਮੈਂ ਨਹੀਂ ਸਮਝਦਾ ਕਿ ਆਪਾਂ ਇਹਦੇ ਤੇ ਡਿਬੇਟ ਕਰੀਏ।
ਇਹ ਡਿਬੇਟ ਤਾਂ ਚਲੋ ਠੀਕ ਹੈ ਗੱਲ, ਪਰ ਤੁਹਾਨੂੰ ਵੀ ਤਾਂ ਪਤਾ ਹੀ ਹੋਊਗਾ ਵੀ ਕਾਰਨ ਕੀ ਹੋ ਸਕਦਾ ਵੀ ਹਾਲੇ ਤੱਕ ਅਸਤੀਫਾ ਕਿਉਂ ਨਹੀਂ ਮਨਜ਼ੂਰ।
ਨਹੀਂ ਜੀ, ਨਹੀਂ ਨਹੀਂ, ਕੋਈ ਕੋਈ ਇਹੋ ਜਿਹਾ ਕਾਰਨ ਨਹੀਂ ਹੈ। ਅਸਤੀਫਾ ਸਰਦਾਰ ਸੁਖਬੀਰ ਸਿੰਘ ਬਾਦਲ ਪੇਸ਼ ਹੋਣ ਤੋਂ ਪਹਿਲਾਂ, ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਤੋਂ ਪਹਿਲਾਂ ਦੇ ਚੁੱਕੇ ਆ। ਮੈਂ ਦੁਬਾਰਾ ਫਿਰ ਕਹਿ ਰਿਹਾ ਕਿ ਪਾਰਟੀ ਦਾ ਅੰਦਰੂਨੀ ਮੈਟਰ ਆ ਔਰ ਆਉਣ ਵਾਲੇ ਦਿਨਾਂ 'ਚ ਬੜੀ ਜਲਦੀ ਜਿਹੜੀ ਸਾਡੀ ਅਧਿਕਾਰਤ ਲੀਡਰਸ਼ਿਪ ਹੈ ਉਹ ਇਹਦੇ ਤੇ ਖੁਲਾਸਾ ਕਰੂਗੀ ਸਾਰਾ ਕੁਝ ਪੰਜਾਬ ਦੇ ਸਾਹਮਣੇ।
ਤੁਹਾਨੂੰ ਕੀ ਲੱਗਦਾ ਅਗਰ ਅਸਤੀਫਾ ਮਨਜ਼ੂਰ ਹੁੰਦਾ ਤਾਂ ਸੁਖਬੀਰ ਸਿੰਘ ਬਾਦਲ ਦੀ ਜਗ੍ਹਾ ਅਕਾਲੀ ਦਲ ਦਾ ਪ੍ਰਧਾਨ ਕਿਹਨੂੰ ਹੋਣਾ ਚਾਹੀਦਾ?
ਨਹੀਂ ਜੀ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਰਹਿਣਗੇ।
ਤੁਹਾਨੂੰ ਤੁਹਾਨੂੰ
ਸੁਖਬੀਰ ਸਿੰਘ ਬਾਦਲ ਹੀ ਵਾਹਦ ਲੀਡਰ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਕਰ ਸਕਦੇ ਆ। ਸਰਕਮਸਟੈਂਸਸ ਇਹੋ ਜਿਹੇ ਹੈਗੇ ਆ, ਹਾਲਾਤ ਇਦਾਂ ਦੇ ਹੈਗੇ ਆ, ਉਹ ਇੱਕ ਅਲੱਗ ਵਿਸ਼ਾ ਆ।
ਲੋਕੀ ਫਿਰ ਲੋਕੀ ਮੰਨਣਗੇ ਵੀ ਦੁਬਾਰਾ ਫਿਰ ਪਹਿਲਾਂ ਅਸਤੀਫਾ ਮਨਜ਼ੂਰ ਕਰ ਲਿਆ, ਜੋ ਹੋਇਆ ਜੋ ਕੁਝ ਪਿੱਛੇ ਹੋਇਆ ਉਸ ਨੂੰ ਲੈ ਕੇ ਲੋਕ ਚਾਹੇ ਅਸਤੀਫਾ ਮਨਜ਼ੂਰ ਕਰ ਲਿਆ, ਦੁਬਾਰਾ ਫਿਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣ ਗਏ, ਉਹ ਅਸਤੀਫਾ ਮਨਜ਼ੂਰ ਕਰਕੇ ਲੋਕੀ ਮੰਨਣਗੇ ਵੀ ਹਾਂ ਵੀ ਸਾਡਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜਾਂ ਜਿਹੜੇ ਲੋਕਤੰਤਰ ਹੈ ਉਹ ਮੰਨੇਗਾ ਆਮ ਲੋਕ?
ਨਹੀਂ, ਗੱਲ ਲੋਕ ਨਹੀਂ, ਅਮਨੀਤ ਸਿੰਘ ਜੀ, ਅਮਨੀਤ ਸਿੰਘ ਜੀ, ਗੱਲ ਇਸ ਤਰ੍ਹਾਂ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਅਕੀਦਾ ਆ, ਉਹ ਨਾਲ ਨਾਲ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਵੀ ਹਾਂ।
ਬਿਲਕੁਲ।
ਬਾਕੀ ਕੋਈ ਵੀ ਸਿਆਸੀ ਪਾਰਟੀ, ਕਾਂਗਰਸ ਹੈ, ਆਮ ਆਦਮੀ ਹੈ, ਬੀਜੇਪੀ ਹੈ, ਕੋਈ ਕਮਿਊਨਿਸਟ ਹੈ, ਕੋਈ ਹੋਰ ਹੈ, ਉਹਨਾਂ ਉੱਤੇ ਇਦਾਂ ਦੀ ਕੋਈ ਉਹਨਾਂ ਨੂੰ ਕੰਪਲਸ਼ਨ ਨਹੀਂ ਹੈ। ਉਹ ਵੱਡੇ ਤੋਂ ਵੱਡਾ ਬੱਜਰ ਗੁਨਾਹ ਕਰਨ। ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਬਲੂ ਸਟਾਰ ਆਪਰੇਸ਼ਨ ਕੀਤਾ, ਦਿੱਲੀ 'ਚ ਮਾਨਵਤਾ ਦਾ, ਮਨੁੱਖਤਾ ਦਾ, ਸਿੱਖ ਕੌਮ ਦਾ ਕਤਲੇਆਮ ਹੋਇਆ। ਕਿਸੇ ਵੀ ਧਰਮ ਦੇ ਕਿਸੇ ਵੀ ਧਰਮ ਗੁਰੂ ਨੇ ਕੀ ਇਹ ਡੇਅਰ ਕੀਤਾ ਕਿ ਉਹਨੂੰ ਬੁਲਾ ਕੇ ਗੱਲ ਕਹਿਣ ਵੀ ਤੂੰ ਇਨਸਾਨੀਅਤ ਦੇ ਖਿਲਾਫ ਕੁਝ ਕੀਤਾ? ਹੁਣ ਆ ਮਨੀਪੁਰ 'ਚ ਰੋਜ਼ ਇੰਨਾ ਕੁਝ ਹੋ ਰਿਹਾ, ਸਾਡੇ ਦੇਸ਼ 'ਚ ਦੰਗੇ ਹੋਏ ਆ ਇੰਨੇ, ਵੈਸਟ ਬੰਗਾਲ 'ਚ ਹੋਏ ਆ, ਅੱਜ ਹੁਣੇ ਸੰਭਲ 'ਚ ਚੱਲ ਰਿਹਾ ਸਿਸਟਮ, ਕੁਝ ਵੀ ਹੋ ਰਿਹਾ। ਕਿਹੜੇ ਧਰਮ ਗੁਰੂਆਂ ਨੇ ਕਿਸੇ ਵੀ ਧਰਮ ਆਪਣੇ ਮੌਜੂਦਾ ਪਾਰਟੀਆਂ ਦੇ ਆਗੂ ਸਾਹਿਬਾਨਾਂ ਨੂੰ ਬੁਲਾ ਕੇ ਇਸ ਤਰੀਕੇ ਨਾਲ ਕਿਹਾ? ਦੇਖੋ, ਇੱਕੋ ਇੱਕ ਸਾਨੂੰ ਇਹ ਸਾਡੀ ਜਿਹੜੀ ਗੁਰੂ ਸਾਹਿਬ ਦੀ ਸਾਡੇ ਤੇ ਬਖਸ਼ਿਸ਼ ਹੈ, ਕਿਰਪਾ ਆ, ਅਸੀਂ ਪੰਜਾਬ ਦੀ ਉਸ ਧਰਤੀ ਤੇ ਰਹਿੰਦੇ ਆ, ਅਸੀਂ ਗੁਰੂ ਸਾਹਿਬਾਨ ਦੇ ਅੱਗੇ ਸਿਰ ਝੁਕਾਉਂਦੇ ਆ, ਅਕਾਲ ਤਖਤ ਸਾਹਿਬ ਨੂੰ ਅਸੀਂ ਸੁਪਰੀਮ ਮੰਨਦੇ ਆ। ਲੇਕਿਨ ਉਹਦੇ ਬਾਵਜੂਦ ਸ਼੍ਰੋਮਣੀ ਅਕਾਲੀ ਦਲ ਜਦੋਂ ਉੱਥੇ ਜਾ ਕੇ ਨਤਮਸਤਕ ਹੈ, ਉਹ ਸਾਡਾ ਇੱਕ ਇੰਟਰਨਲ ਮੈਟਰ ਹੈ ਤੇ ਸਾਡਾ ਇੱਕ ਸਾਡਾ ਧਰਮ ਦਾ ਤੇ ਸਾਡਾ ਇੱਕ ਮੈਟਰ ਹੈ। ਉਹਦੇ ਤੇ ਮੈਂ ਨਹੀਂ ਸਮਝਦਾ ਕਿ ਵਿਰੋਧੀ ਪਾਰਟੀਆਂ ਦੂਜੇ ਤੀਜੇ ਉਹ ਉਹ ਆਪਣੇ ਬਾਰੇ ਬੋਲਣ, ਉਹ ਦੱਸਣ ਕਿ ਉਹਨਾਂ ਦੇ ਲੀਡਰਾਂ ਨੇ ਜਦੋਂ ਇੱਦਾਂ ਦੀਆਂ ਗਲਤੀਆਂ ਕੀਤੀਆਂ ਉਹਨਾਂ ਨੂੰ ਕਿਸੇ ਨੇ ਬੁਲਾਇਆ, ਉਹ ਕਿਤੇ ਜਾ ਕੇ ਜਵਾਬਦੇਹ ਹੈਗੇ। ਇਹ ਸਾਡੀ ਇੱਕ ਬੜੀ ਵੱਡੀ ਵਡਿਆਈ ਹੈ, ਮੈਂ ਸਮਝਦਾ ਵਿਲੱਖਣਤਾ ਆ ਸਿੱਖ ਧਰਮ ਦੀ ਕਿ ਸਾਡਾ ਵੱਡੇ ਤੋਂ ਵੱਡਾ ਆਗੂ ਵੀ ਕੋਈ ਵੀ ਸਾਡਾ ਕੌਮ ਦਾ ਸਰਬਰਾਹ ਭਾਵੇਂ ਮਹਾਰਾਜਾ ਰਣਜੀਤ ਸਿੰਘ ਜੀ ਹੋਏ ਨੇ, ਉਹ ਉੱਥੇ ਜਵਾਬਦੇਹੀ ਹੈ ਉਹਨਾਂ ਦੀ। ਇਹ ਉਹ ਜਵਾਬਦੇਹੀ ਦੀਆਂ ਗੱਲਾਂ ਆ, ਅਸੀਂ ਇਹਨੂੰ ਆ ਛੋਟੀ ਰਾਜਨੀਤੀ ਨਾਲ ਨਾ ਜੋੜੀਏ ਕਿ ਪ੍ਰਧਾਨ ਫਿਰ ਕੌਣ ਬਣੂਗਾ, ਦੂਜਾ ਬਣੂ, ਤੀਜਾ ਬਣੂ। ਇਹ ਸਾਡੇ ਪਾਰਟੀ ਦੇ ਸਾਡੇ ਅੰਦਰੂਨੀ ਮੈਟਰ ਨੇ। ਜਦੋਂ ਸਾਡੀ ਕੋਰ ਕਮੇਟੀ ਬੈਠੂਗੀ, ਜਦੋਂ ਸਾਡੇ ਡੈਲੀਗੇਟਸ ਬੈਠਣਗੇ, ਸਾਡੀ ਭਰਤੀ ਪ੍ਰਕਿਰਿਆ ਨਵੇਂ ਸਿਰੋਂ ਸ਼ੁਰੂ ਹੋਣੀ ਆ, ਭਰਤੀ ਪ੍ਰਕਿਰਿਆ ਹੋਊਗੀ।
ਨਹੀਂ, ਮੈਂ ਤੁਹਾਡੀ ਸੋਚ ਦੀ ਗੱਲ ਕਰ ਰਿਹਾ, ਤੁਹਾਨੂੰ ਕੀ ਲੱਗਦਾ ਵੀ ਤੁਹਾਨੂੰ?
ਨਹੀਂ ਜੀ ਨਹੀਂ, ਮੇਰੀ ਸੋਚ ਜੋ ਸਾਡੀ ਪਾਰਟੀ ਦੀ ਸੋਚ ਹੈ ਉਹ ਸੋਚ ਦੇ ਨਾਲ ਹੈ ਔਰ ਸਾਡੀ ਸੋਚ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਖੜੀ ਹੈ।
ਹੂੰ
ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਅਸੀਂ ਗੱਲ ਕਰੀਏ ਪੰਜਾਬ ਦੀ ਡਿਵੈਲਪਮੈਂਟ ਦੀ, ਆਹੀ ਲੁਧਿਆਣਾ ਸ਼ਹਿਰ ਅੱਜ ਤਰਾਸ ਤਰਾਸ ਕਰ ਰਿਹਾ ਲੋਕ ਹਰ ਹਾਲਾਤ ਦੇ ਵਿੱਚ।
ਬਿਲਕੁਲ।
ਅਸੀਂ ਕਿਹੜੇ ਦੱਸੋ, ਕੋਈ ਸੀਵਰ ਸਿਸਟਮ ਚੰਗਾ ਹੈ, ਕੋਈ ਪੀਣ ਵਾਲਾ ਪਾਣੀ ਚੰਗਾ ਹੈ, ਸੜਕੀ ਮਾਰਗ ਸਾਡੇ ਠੀਕ ਨੇ, ਸਾਡੀ ਟ੍ਰੈਫਿਕ ਸਮੱਸਿਆ ਸੁਧਰੀ ਹੈ, ਸਾਡੇ ਇੱਥੇ ਕੂੜੇ ਦੇ ਅੰਬਾਰ ਨੇ, ਉੱਤੇ ਕੋਈ ਕੁਛ ਨਾ ਕੋਈ ਕੰਮ ਕੀਤਾ, ਕੁਛ ਵੀ ਨਹੀਂ ਹੋ ਰਿਹਾ। ਔਰ ਸਾਡੀ ਅਕਾਲੀ ਸਰਕਾਰ 'ਚ ਲੋਕ ਅੱਜ ਵੀ ਯਾਦ ਕਰਦੇ ਕਿ ਅਸੀਂ ਕੰਮ ਕੀਤੇ ਆ। ਦੇਖੋ, ਅਸੀਂ ਦੋ ਗੱਲਾਂ ਅਲੱਗ-ਅਲੱਗ ਕਰਕੇ ਚੱਲੀਏ। ਜਿੱਥੇ ਅਸੀਂ ਗੱਲ ਕਰਦੇ ਹਾਂ ਸੂਬੇ ਦੀ ਡਿਵੈਲਪਮੈਂਟ ਦੀ ਜਾਂ ਸਾਡੇ ਸ਼ਹਿਰ ਦੀਆਂ ਸਾਡੀਆਂ ਸਿਟੀ ਨੀਡਸ ਦੀ, ਸਾਡੀ ਉਹਦੀ ਡਿਵੈਲਪਮੈਂਟ ਬਾਰੇ ਉਸ ਪੁਆਇੰਟ ਤੇ ਗੱਲ ਕਰਨੀ ਬਣਦੀ ਹੈ। ਜਿਹੜੇ ਉਹ ਕੋਈ ਸਾਡੇ ਵੱਡੇ ਧਾਰਮਿਕ ਮੁੱਦੇ ਆ, ਉਹਦੇ ਤੇ ਮੈਂ ਨਹੀਂ ਸਮਝਦਾ ਕਿ ਹਰੇਕ ਨੂੰ ਹੀ, ਮੈਨੂੰ ਵੀ ਕੋਈ ਹੱਕ ਨਹੀਂ ਆ ਕਿ ਮੈਂ ਕੁਝ ਬੋਲਾਂ। ਪਾਰਟੀ ਵੱਲੋਂ ਜਿਨ੍ਹਾਂ ਨੂੰ ਅਧਿਕਾਰਤ ਬੁਲਾਰੇ ਨਿਯੁਕਤ ਕੀਤਾ ਗਿਆ, ਉਹ ਬੜੇ ਮਤਲਬ ਸੂਝਵਾਨ ਨੇ, ਸਮਝਦਾਰ ਨੇ, they are more competent than me, ਉਹ ਹੀ ਇਹ ਤੇ ਜਵਾਬ ਦੇ ਸਕਣ, ਮੈਂ ਨਹੀਂ।
ਚਲੋ, ਮੈਂ ਨਗਰ ਨਿਗਮ ਦੀ ਚੋਣਾਂ ਤੇ ਦੁਬਾਰਾ ਫੇਰ ਆਉਣਾ। ਨਗਰ ਨਿਗਮ ਚੋਣਾਂ 'ਚ ਅਕਾਲੀ ਦਲ ਦੀ ਕੀ ਪ੍ਰਤੀਕਿਰਿਆ ਰਹੀ ਆ? ਕਿਉਂਕਿ ਅਕਾਲੀ ਦਲ ਦਾ ਕੈਂਡੀਡੇਟ ਵੀ ਬੜੇ ਮੁਸ਼ਕਿਲ ਨਾਲ ਲੱਭੇ, ਕਹਿੰਦੇ ਮੋਨੇ ਜਿਹੜੇ ਸੀਗੇ, ਸਹਿਜਧਾਰੀ ਸੀਗੇ, ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ, ਅੰਮ੍ਰਿਤਧਾਰੀ ਘੱਟ ਸੀਗੇ, ਮੋਨੇ ਸੀਗੇ ਜ਼ਿਆਦਾ ਸੀਗੇ। ਇਸ ਤਰ੍ਹਾਂ ਦਾ ਦੇਖਣ ਨੂੰ ਬੜਾ ਕੁਝ ਮਿਲਿਆ ਸੀਗਾ, ਲੋਕੀ ਲੋਕਾਂ ਦੀਆਂ ਟਿਕਟਾਂ ਵੀ ਕੱਟੀਆਂ ਗਈਆਂ ਨੇ।
ਨਹੀਂ, ਇਦਾਂ ਦਾ ਕੁਝ ਨਹੀਂ। ਦੇਖੋ ਦੇਖੋ ਮੈਨੂੰ ਇੱਕ ਗੱਲ ਦੀ ਬੜਾ ਦੁੱਖ ਲੱਗਦਾ ਜਦੋਂ ਇਦਾਂ ਦਾ ਸਵਾਲ ਸੁਣਦਾ ਹਾਂ। ਇਹ ਗੱਲ ਕਿਸੇ ਵੀ ਦੂਜੀ ਪਾਰਟੀ ਨੂੰ ਨਹੀਂ ਕਹੀ ਜਾਂਦੀ ਕਿ ਤੁਸੀਂ ਜੀ ਮੋਨਿਆਂ ਨੂੰ ਦਿੱਤੀਆਂ ਜਾਂ ਨਹੀਂ ਦਿੱਤੀਆਂ ਜਾਂ ਸਿੱਖਾਂ ਨੂੰ ਦਿੱਤੀਆਂ ਜਾਂ ਨਹੀਂ ਦਿੱਤੀਆਂ।
ਨਹੀਂ, ਅਕਾਲੀ ਦਲ ਅਕਾਲੀ ਦਲ ਪੰਥਕ ਪਾਰਟੀ ਕਹਿ ਰਹੇ ਨੇ,
ਦੇਖੋ, ਨਹੀਂ, ਜਦੋਂ ਅਕਾਲੀ ਦਲ ਪੋਲੀਟੀਕਲ ਫੀਲਡ ਦੇ ਵਿੱਚ ਹੈ, ਜਿੱਥੇ ਅਸੀਂ ਮਤਲਬ ਸਾਡਾ ਲੋਕਤੰਤਰੀ ਹੱਕ ਹੈ ਜਿੱਥੇ, ਉੱਥੇ ਅਸੀਂ ਸਾਡੀ ਪਾਰਟੀ 'ਚ ਹਿੰਦੂ ਵੀ ਆ, ਮੁਸਲਮਾਨ ਵੀਰ ਵੀ ਨੇ, ਸਾਡੇ ਕ੍ਰਿਸਚੀਅਨ ਵੀਰ ਵੀ ਨੇ ਆ, ਸਾਡਾ ਪ੍ਰਵਾਸੀ ਭਾਈਚਾਰਾ ਵਿੰਗ ਵੀ ਹੈਗਾ ਆ, ਉਦੋਂ ਸਾਰੇ ਹੀ ਸਾਡੇ ਨਾਲ ਨੇ, ਸਾਡਾ ਐਸੀ ਭਾਈਚਾਰਾ ਵੀ ਆ।
ਪਰ ਲੋਕਾਂ ਪਰ ਲੋਕਾਂ ਵੱਲੋਂ ਕਿਹਾ ਜਾਂਦਾ ਵੀ ਅਕਾਲੀ ਦਲ ਨੂੰ ਅਕਾਲੀ ਦਲ ਕਿਉਂਕਿ ਲੋਕਾਂ ਵੱਲੋਂ ਕਿਹਾ ਜਾਂਦਾ ਵੀ ਅਕਾਲੀ ਦਲ ਨੂੰ ਸਿੱਖ ਚਿਹਰਾ ਮੂਹਰੇ ਲੈ ਕੇ ਆਉਣਾ ਚਾਹੀਦਾ।
ਨਹੀਂ, ਅਕਾਲੀ ਦਲ ਨੂੰ ਸਿੰਗਲ ਆਊਟ ਕਰਨਾ। ਅੱਛਾ, ਮੈਨੂੰ ਇੱਕ ਜਵਾਬ ਦਿਓ ਜੀ, ਇਹ ਬੜੀ ਵਧੀਆ ਗੱਲ ਹੈ ਜੀ। ਆ ਸੋ ਕਾਲਡ ਕੁਛ ਡੇਰਿਆਂ ਦਾ ਇਸ਼ੂ ਹੈ, ਕੋਈ ਕਾਂਗਰਸ ਵਾਲਾ ਵੀਰ ਹੈ, ਕੋਈ ਭਾਰਤੀ ਜਨਤਾ ਪਾਰਟੀ ਵਾਲਾ ਆ, ਕੋਈ ਝਾੜੂ ਵਾਲਾ ਵੀਰ ਹੈ ਜਾਂ ਕੋਈ ਹੋਰ ਹੈ, ਉਹ ਜਿਹਦੇ ਮਰਜ਼ੀ ਜਾ ਕੇ ਵੋਟਾਂ ਮੰਗ ਲੈਣ।
ਅਕਾਲੀ ਦਲ ਨੂੰ ਉੱਥੇ ਜਾਣਾ ਵੀ, ਇਹਦਾ ਮਤਲਬ ਤੁਸੀਂ ਕਲੀਅਰ ਕਰੋ ਕਿ ਮੰਨ ਲਓ ਇੱਕ ਹਜ਼ਾਰ ਵੋਟ ਹੈ, ਚਾਰ ਕੈਂਡੀਡੇਟ ਖੜੇ ਆ, ਬਾਕੀ ਤਿੰਨ ਤਾਂ ਇੱਕ ਹਜ਼ਾਰ ਕੋਲੋਂ ਵੋਟ ਮੰਗ ਸਕਦੇ ਆ, ਲੇਕਿਨ ਅਕਾਲੀ ਦਲ ਪੰਜ ਸੌ ਤੋਂ ਵੱਧ ਵੋਟ ਮੰਗਣੀ ਨਹੀਂ ਜਾ ਸਕਦਾ। ਫਿਰ ਯਾਰ ਵੈਸੇ ਹੀ ਕਹੋ ਨਾ ਵੀ ਅਕਾਲੀ ਦਲ ਨੂੰ ਚਾਹੀਦਾ ਵੀ ਉਹ ਤੁਸੀਂ ਰਾਜਨੀਤੀ 'ਚ ਆਓ ਹੀ ਨਾ। ਇਹ ਅਕਾਲੀ ਦਲ ਦੇ ਨਾਲ ਦੂਹਰੇ ਮਾਪਦੰਡ ਅਪਣਾਏ ਜਾ ਰਹੇ ਆ ਤੇ ਸਾਡੀ, ਮੇਰੇ ਸਮੇਤ ਸਾਡੀ ਲੀਡਰਸ਼ਿਪ ਦੀ ਕਿਤੇ ਨਾ ਕਿਤੇ ਗਲਤੀ ਹੈ ਕਿ ਅਸੀਂ ਇਸ ਗੱਲ ਨੂੰ ਡਿਫਰੈਂਸ਼ੀਏਟ ਕਰਕੇ ਪਬਲਿਕ ਤੱਕ ਲਿਜਾ ਹੀ ਨਹੀਂ ਸਕੇ। ਦੇਖੋ, ਧਾਰਮਿਕ ਅਕੀਦਾ ਸਾਡਾ ਧਰਮ ਸਾਡਾ ਆ, ਅਸੀਂ ਸਾਡੇ ਆਪਣੇ ਅਸੀਂ ਆਪਣੇ ਧਰਮ ਦੇ ਉੱਤੇ ਅਡਿੱਗ ਰਹਿ ਕੇ ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਲੇਕਿਨ ਜਿੱਥੇ ਅਸੀਂ ਭਾਰਤੀ ਸੰਵਿਧਾਨ ਦੇ ਅਧੀਨ ਸਾਡੀ ਪਾਰਟੀ ਰਜਿਸਟਰਡ ਹੈ, ਉੱਥੇ ਜਿਹੜੀਆਂ ਸਾਡੀਆਂ ਮਾਨਤਾਵਾਂ ਸਾਨੂੰ ਉਹਨੂੰ ਵੀ ਸਾਨੂੰ ਉੱਥੇ ਉਹਦੀ ਆਜ਼ਾਦੀ ਨਾਲ ਕੰਮ ਕਰਨ ਦਿਓ ਨਾ। ਸਾਡੇ ਤੇ ਆਹ ਦੋਸ਼ ਲਾਉਣੇ ਕਿ ਤੁਸੀਂ ਜੀ ਸਹਿਜਧਾਰੀ ਨੂੰ ਟਿਕਟਾਂ ਦੇਤੀਆਂ, ਤੁਸੀਂ ਦੂਜਿਆਂ ਟਿਕਟਾਂ ਦੇਤੀਆਂ, ਇਹ ਗੱਲ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਣ ਬਾਰੇ ਕਹੋ ਤਾਂ ਮੈਂ ਤੁਹਾਡੇ ਸਵਾਲ ਨੂੰ ਚੰਗਾ ਵੀ ਕਹੂੰਗਾ, welcome ਵੀ ਕਰੂੰਗਾ। ਲੇਕਿਨ ਤੁਸੀਂ ਰਾਜਨੀਤਿਕ ਪਿੜ ਦੇ ਵਿੱਚ ਜਿੱਥੇ ਆਜ਼ਾਦੀ ਹੈ ਸਾਰਿਆਂ ਨੂੰ, ਉੱਥੇ ਤੁਸੀਂ ਸਾਨੂੰ ਕਹੋਗੇ ਤੁਸੀਂ ਕਿਸ, ਜਿਹੜੇ ਲੋਕ ਕਹਿੰਦੇ ਆ ਮੈਂ ਉਹਨਾਂ ਦੀ ਸੌੜੀ ਮਾਨਸਿਕਤਾ ਦਾ ਮੈਂ ਉਹਦਾ ਜਵਾਬ ਨਹੀਂ ਦੇਣਾ ਚਾਹੁੰਦਾ ਜੀ।
ਪਰ ਲੋਕੀ ਲੋਕੀ ਕਹਿੰਦੇ ਨੇ ਵੀ ਅਕਾਲੀ ਦਲ, ਮੈਂ ਨਹੀਂ ਨਾ ਕਹਿ ਰਿਹਾ, ਲੋਕ ਲੋਕ ਕਹਿੰਦੇ ਨੇ।
ਉਹਨਾਂ ਨੂੰ ਮਾਲਕ ਸਮੱਤ ਬਖਸ਼ੇ ਤੇ ਉਹਨਾਂ ਨੂੰ ਭਾਰਤੀ ਲੋਕਤੰਤਰ ਨੂੰ ਸਮਝਣ ਦੀ ਬਲ ਬੁੱਧੀ ਬਖਸ਼ੇ।
ਹੂੰ ਨਗਰ ਨਿਗਮ ਚੋਣਾਂ ਦੇ ਮੇਅਰ ਤੁਹਾਨੂੰ ਲੱਗਦਾ ਵੀ ਕਦੋਂ ਬਣ ਕਦੋਂ ਬਣੇਗਾ?
ਜਦੋਂ ਜੇ ਬਹੁਮਤ ਪੂਰਾ ਹੋਊਗਾ, ਬੋਰੀਆਂ ਦੇ ਮੂੰਹ ਖੁੱਲੇ ਹੋਏ ਆ, ਕੈਂਡੀਡੇਟਾਂ ਨੂੰ ਕਿਹਾ ਜਾ ਰਿਹਾ ਕਿ ਜਿੰਨਾ ਖਰਚਾ ਹੋਇਆ ਉਹ ਵੀ ਲੈ ਲਾ ਤੇ ਉਹਦੇ ਨਾਲ ਉੱਪਰ ਵੀ ਕੁਝ ਲੈ ਲਾ। ਕਿਸੇ ਨੂੰ ਪੀਪੀਸੀਬੀ ਦੀਆਂ ਚੇਅਰਮੈਨੀਆਂ ਦਿੱਤੀਆਂ ਜਾ ਰਹੀਆਂ, ਕਿਸੇ ਨੂੰ ਯੂਪੀਐਸਸੀ ਦੀਆਂ ਚੇਅਰਮੈਨੀਆਂ ਦਿੱਤੀਆਂ ਜਾ ਰਹੀਆਂ, ਕਿਸੇ ਨੂੰ ਬਿਜਲੀ ਬੋਰਡ 'ਚ ਕਿਹਾ ਜਾ ਰਿਹਾ, ਕਿਸੇ ਨੂੰ ਕੋਈ ਹੋਰ ਲਾਲਚ ਦਿੱਤਾ ਜਾ ਰਿਹਾ। ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਡਾ ਵਿਧਾਨ, ਸਾਡਾ ਹਾਊਸ ਬਹੁਮਤ ਬਣ ਜਾਵੇ। ਤੇ ਇੱਕ ਪਾਸੇ ਕਿਹਾ ਜਾ ਰਿਹਾ ਕਿ ਅਸੀਂ ਪੰਜਾਬ 'ਚ ਕੰਮ ਹੀ ਬਹੁਤ ਜ਼ਿਆਦਾ ਕੀਤੇ ਆ, ਤੇ ਜੇ ਕੰਮ ਕੀਤੇ ਫਿਰ ਸੀਟਾਂ ਇਕਤਾਲੀ ਕਿਉਂ ਰਹਿ ਗਈਆਂ? ਵਿਰੋਧੀ ਪਾਰਟੀ ਨੇ ਸੀਟਾਂ ਚਲੋ ਅਕਾਲੀ ਦਲ ਦੀਆਂ ਘੱਟ ਆ, ਲੇਕਿਨ ਬਾਕੀ ਭਾਰਤੀ ਜਨਤਾ ਪਾਰਟੀ ਤੇ ਕਾਂਗਰਸ ਸੀਟਾਂ ਵੱਧ ਆ ਗਈਆਂ, ਤੇ ਉਹ ਉਹਨਾਂ ਲਈ ਬੜਾ ਚਿੰਤਾ ਦਾ ਵਿਸ਼ਾ ਹੋਇਆ ਹੋਇਆ ਹੁਣ। ਤੇ ਇਹਦਾ ਸਭ ਤੋਂ ਵੱਡਾ ਨੁਕਸਾਨ ਸਾਨੂੰ ਹੋਣਾ ਕਿ ਜਦੋਂ ਕੋਈ ਸਟੇਬਲ ਮੇਅਰ ਦੀ ਚੇਅਰ ਹੀ ਨਹੀਂ ਰਹਿਣੀ, ਜਿਹੜਾ ਵੀ ਕੁਰਸੀ ਤੇ ਬੈਠੂਗਾ ਉਹਦੀ ਇੱਕ ਹੱਥ ਤਾਂ ਉਹਦਾ ਕੁਰਸੀ ਦੇ ਪਾਵੇ ਨੂੰ ਪਿਆ ਹੋਊਗਾ ਤੇ ਦੂਜੇ ਇਕੱਲੇ ਹੱਥ ਨਾਲ ਕੰਮ ਕਿਸ ਤਰ੍ਹਾਂ ਕਰੂਗਾ ਉਹ, ਤੇ ਸ਼ਹਿਰ ਦੀ ਡਿਵੈਲਪਮੈਂਟ ਕੀ ਹੋਣੀ ਆ? ਬੜੀ ਵੱਡੀ ਤਰਾਸਦੀ ਆ। ਇਦਾਂ ਦੀ ਇਲੈਕਸ਼ਨ ਨਾਲ ਤਾਂ ਮੈਂ ਸਮਝਦਾ ਕਿ ਇਲੈਕਸ਼ਨ ਹੀ ਦੁਬਾਰਾ ਕਰਾ ਲੈਣੀ ਚਾਹੀਦੀ ਆ, ਲੇਕਿਨ ਫੇਅਰ ਇਲੈਕਸ਼ਨ, ਇਹ ਫੇਅਰ ਇਲੈਕਸ਼ਨ ਨਾ ਕਰਵਾ ਕੇ ਵੀ ਰਿਜ਼ਲਟ ਆਇਆ। ਔਰ ਮੈਂ ਤੁਹਾਨੂੰ ਦਾਅਵੇ ਨਾਲ ਤੁਹਾਡੇ ਚੈਨਲ ਰਾਹੀਂ ਕਹਿ ਰਿਹਾ, ਦਰਸ਼ਕਾਂ ਨੇ ਸੁਣਨਾ, ਜੇ ਕਿਤੇ ਇਲੈਕਸ਼ਨ ਫੇਅਰ ਹੁੰਦੀ, ਇਹ 'ਚ ਆ ਇਸ ਤਰੀਕੇ ਦੇ ਹੱਥਕੰਡੇ ਨਾ ਅਪਣਾਏ ਗਏ ਹੁੰਦੇ ਕਿ ਅੰਦਰ ਵੋਟਰ ਲਿਸਟਾਂ ਹੋਰ ਆ, ਬਾਹਰ ਹੋਰ ਨੇ, ਦੋ ਦੋ ਵਾਰਡਾਂ 'ਚ ਇੱਕ ਇੱਕ ਬੂਥ ਦੀਆਂ ਲਿਸਟਾਂ ਪਾਈਆਂ ਗਈਆਂ ਆ, ਬੂਥ ਚੱਕ ਕੇ ਆ ਸਾਡੇ ਵੀਰ ਇੰਦਰਜੀਤ ਸਿੰਘ ਰੂਬੀ ਦਾ ਵਾਰਡ ਵਾਰਡ ਬੂਥ ਚੱਕ ਕੇ ਪਾਤਾ ਜੀ ਬਰੋਟਾ ਰੋਡ ਤੇ, ਤੇ ਇਸ ਤਰੀਕੇ ਦਾ ਜੁਝਾਰ ਨਗਰ ਦੀ ਵੋਟ ਚੱਕ ਕੇ ਪਾਤੀ ਢੋਲੇਵਾਲ 'ਚ, ਦਸ਼ਮੇਸ਼ ਨਗਰ ਦੀ ਵੋਟ ਪਾਤੀ ਮਾਡਲ ਟਾਊਨ 'ਚ।
ਤਰਪਾਲ ਚ ਪਾਤਾ।
ਦੁੱਗਰੀ ਦੇ ਇੱਕ ਫੇਸ ਦੀ ਵੋਟ ਚੱਕ ਕੇ ਪਾਤੀ ਆਪਣਾ ਉਹਦੇ ਚ ਚੇਤ ਸਿੰਘ ਨਗਰ ਚ। ਇਹ ਇਦਾਂ ਦਾ ਕਰਕੇ ਵੀ ਸੀਟਾਂ ਇਕਤਾਲੀ ਹੋ ਰਹਿ ਗਈਆਂ, ਤੇ ਜੇ ਕਿਤੇ ਫੇਰ ਹੋਈਆਂ ਹੁੰਦੀਆਂ ਤੇ ਸੀਟਾਂ ਪੰਦਰਾਂ ਤੋਂ ਵੱਧ ਨਹੀਂ ਸੀ ਆਉਣੀਆਂ।
ਉਦੋਂ ਉਦੋਂ ਫਿਰ ਅਕਾਲੀ ਦਲ ਕਿੱਥੇ ਸੀ, ਕਿੰਨੀ ਸੀਟ ਲੈ ਜਾਂਦਾ?
ਤੁਸੀਂ ਤੁਸੀਂ ਮੇਅਰ ਮੰਗਦੇ ਹੋ। ਅਕਾਲੀ ਦਲ ਲੈ ਕੇ ਜਾਂਦਾ। ਜੇ ਮੈਨੂੰ, ਮੈਂ ਅੱਜ ਵੀ ਇਹ ਗੱਲ ਕਹਿਣਾ, ਸਾਡੇ ਘੱਟੋ ਘੱਟ ਘੱਟੋ ਘੱਟ ਸਾਡੇ ਬਾਈ ਕੈਂਡੀਡੇਟ ਇੰਨੇ ਕੁ ਸਟਰੋਂਗ ਸੀਗੇ, ਕਿਉਂਕਿ ਹੁਣ ਵੀ ਬਹੁਤ ਘੱਟ ਵੋਟਾਂ ਤੇ ਹਾਰੇ ਨੇ। ਸੌ ਤੋਂ ਮਤਲਬ ਸਮਝੋ ਕੋਈ ਅਠਾਰਾਂ ਤੋਂ ਲੈ ਕੇ ਅਠਾਰਾਂ ਤੋਂ ਲੈ ਕੇ ਦੋ ਸੌ ਦੇ ਵਿੱਚ ਵਿੱਚ ਸਾਡੇ ਜ਼ਿਆਦਾ ਕੈਂਡੀਡੇਟ ਹਾਰੇ ਨੇ। ਉਹ ਮੈਂ ਸਮਝਦਾ ਕਿ ਇਸ ਗੱਲ ਕਰਕੇ ਹੋਇਆ ਕੁਝ ਜਿਹੜਾ ਥੋੜਾ ਬਹੁਤਾ ਅਸੀਂ ਉਹਨੂੰ, ਮੈਂ ਓਪਨਲੀ ਗੱਲ ਮੰਨੂਗਾ ਕਿ ਅਸੀਂ ਉਹਨੂੰ ਪਾਰਟੀ ਦੇ ਲੈਵਲ ਦੇ ਉੱਤੇ ਨਾ ਇੱਕ ਆਰਗੇਨਾਈਜ਼ਡ ਕੰਪੇਨ ਨਹੀਂ ਚਲਾ ਸਕੇ। ਭਾਵੇਂ ਟਾਈਮ ਘੱਟ, ਸਾਰਿਆਂ ਨੂੰ ਟਾਈਮ ਘੱਟ ਮਿਲਿਆ, ਮੈਂ ਇਸ ਗੱਲ ਦਾ ਰੋਣਾ ਨਾ ਰੋਵਾਂ, ਸਾਰਿਆਂ ਨੂੰ ਟਾਈਮ ਘੱਟ ਮਿਲਿਆ, ਸਾਰਿਆਂ ਦੇ ਲਈ ਵੋਟਾਂ ਮਿਕਸ ਸੀਗੀਆਂ, ਲੇਕਿਨ ਸਾਡੀ ਇੱਥੇ ਜਿੱਥੇ ਮੈਂ ਸਮਝਦਾ ਕਿ ਅਸੀਂ ਥੋੜਾ ਜਿਹਾ ਨਲਾਇਕ ਰਹੇ ਹਾਂ ਕਹਿ ਲਓ ਕਿ ਅਸੀਂ ਉਹਨੂੰ ਆਰਗੇਨਾਈਜ਼ਡ ਲੈਵਲ ਨਾਲ ਨਹੀਂ ਕਰ ਸਕੇ, ਨਹੀਂ ਅਸੀਂ ਰਿਜ਼ਲਟ ਹੋਰ ਬਿਹਤਰ ਲੈ ਕੇ ਆਉਂਦੇ। ਪਰ ਇਸ ਗੱਲ ਦੀ ਫਿਰ ਵੀ ਸਕੂਨ ਹੈ ਕਿ ਸਾਡੇ ਸਾਰੇ ਹੀ ਕੈਂਡੀਡੇਟਸ ਨੇ ਸਖਤ ਮਿਹਨਤ ਕੀਤੀ ਹੈ। ਜਿੰਨੇ ਵੀ ਉਹਨੂੰ ਹਫਤਾ ਦਸ ਦਿਨ ਮਿਲੇ ਨੇ, ਉਹਨਾਂ ਨੇ ਪੈਰ ਨਹੀਂ ਟਿਕਿਆ ਉਹਨਾਂ ਦਾ, ਚਾਹੇ ਡੋਰ ਟੂ ਡੋਰ ਕੀਤਾ, ਚਾਹੇ ਉਹਨਾਂ ਨੇ ਘਰ ਘਰ ਪ੍ਰਚਾਰ ਕੀਤਾ, ਸੋਸ਼ਲ ਮੀਡੀਆ ਤੇ ਕੀਤਾ, ਉਹ ਲੱਗੇ ਰਹੇ ਆ। ਪਾਰਟੀ ਪ੍ਰਤੀ ਉਹਨੇ ਆਪਣੀ ਕਮਿਟਮੈਂਟ ਆਪਣੀ ਉਹਨਾਂ ਨੇ ਦਿਖਾਈ ਹੈ।
ਸੋ ਇਹ ਸਨ ਜਗਬੀਰ ਸਿੰਘ ਸੋਖੀ, ਜਿਨ੍ਹਾਂ ਨੇ ਕਹਿਣਾ ਅਗਰ ਕੱਲ ਜਿਹੜੇ ਨਗਰ ਨਿਗਮ ਚੁਣਾਵ ਆ ਫਿਰ ਬਰਾਬਰ ਤੌਰ ਤੇ ਹੁੰਦੇ ਤਾਂ ਸ਼ਾਇਦ ਹੋ ਸਕਦਾ ਸੀਗਾ ਵੀ ਜਿਹੜਾ ਮੇਅਰ ਆ ਸ਼੍ਰੋਮਣੀ ਅਕਾਲੀ ਦਲ ਦਾ, ਕਿਉਂਕਿ ਪੂਰਾ ਨਾਪ ਤੋਲ ਕਰਕੇ ਜਿਹੜੀ ਚੋਣਾਂ ਹੋਣੀ ਸੀਗੀ, ਸਹਿਜਧਾਰੀ ਜਿਹੜੀ ਸਿੱਖ ਦਾ ਸੀਗਾ ਜਿਹੜਾ ਮੁੱਦਾ ਸੀਗਾ ਉਹ ਵੀ ਕਿਤੇ ਨਾ ਕਿਤੇ ਖੜਖੜਾਇਆ ਸੀਗਾ। ਸੋ ਤੁਸੀਂ ਜੁੜੇ ਰਹੋ United Post ਨਾਲ। ਮੈਂ ਮਨੀਸ਼ ਸਿੰਘ, ਕੈਮਰਾਮੈਨ ਸਤਪਾਲ ਦੇ ਨਾਲ, ਲੁਧਿਆਣਾ।